ਅ, ਤੇ ਦੂਸਰਾ ਜਿਹੜਾ ਡਿਸੀਜਨ ਦਿੱਤਾ ਹੈ ਅੱਜ ਸੁਪਰੀਮ ਕੋਰਟ ਨੇ, ਉਹਨਾਂ ਨੇ ਇਹ ਕਿਹਾ ਆ ਵੀ ਜਿਹੜੇ ਪੇਰੈਂਟਸ ਆਪਟ ਆਊਟ ਕਰਨਾ ਚਾਹੁੰਦੇ ਆ ਵੀ ਉਹਨਾਂ ਦੇ ਬੱਚਿਆਂ ਨੂੰ L G B T Q books ਜੋ ਐਲੀਮੈਂਟ ਐਲੀਮੈਂਟਰੀ ਸਕੂਲ ਦੇ ਵਿੱਚ ਪੜ੍ਹਾਈਆਂ ਜਾਂਦੀਆਂ ਆ, ਉਹਨਾਂ ਤੋਂ ਬਾਹਰ ਰੱਖਿਆ ਜਾਵੇ, ਤੇ ਸੁਪਰੀਮ ਕੋਰਟ ਉਹਨਾਂ ਦੇ ਹੱਕ ਦੇ ਵਿੱਚ ਆਈ ਹੈਗੀ ਆ। ਪੇਰੈਂਟਸ ਨੇ ਮੌਂਟਗੋਮਰੀ ਕਾਉਂਟੀ ਮੈਰੀਲੈਂਡ ਦੇ ਸਕੂਲ 'ਚ ਸੂ ਕੀਤਾ ਸੀ। ਅ, ਉਸ ਤੋਂ ਬਾਅਦ, ਜੀ ਹਾਂ, ਉਸ ਤੋਂ ਬਾਅਦ ਜਿਹੜਾ ਆ ਇਹ ਡਿਸੀਜਨ ਆਇਆ, ਛੇ ਦੇ ਮੁਕਾਬਲੇ ਤਿੰਨ ਦੇ ਨਾਲ ਅ, ਜੋ ਕੋਰਟਸ ਨੇ ਪੇਰੈਂਟਸ ਨੂੰ ਬੈਕ ਕੀਤਾ ਹੈਗਾ ਆ ਵੀ ਜੋ Montgomery County Board of Education the decision ਸੀਗਾ not to allow an opt out for their children violate their religious rights under the Constitution First Amendment. ਸੋ ਜੇ ਪੇਰੈਂਟਸ ਚਾਹੁੰਦੇ ਆ ਕਿ ਸਾਡੇ ਬੱਚਿਆਂ ਨੂੰ ਕੋਈ L G B T Q ਵਾਲੀ ਕਿਸੇ ਤਰ੍ਹਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਨਾ ਦਿੱਤੀ ਜਾਵੇ, ਤੇ ਇਹ ਉਹਨਾਂ ਦਾ ਹੱਕ ਹੈਗਾ ਆ। ਸੋ ਉਹ ਸਕੂਲ ਧੱਕੇ ਨਾਲ ਉਹਨਾਂ ਨੂੰ ਉਹਦੇ ਬਾਰੇ ਨਹੀਂ ਪੜ੍ਹਾ ਸਕਦਾ, ਉਹ ਆਪਟ ਆਊਟ ਕਰ ਸਕਦੇ ਹੈਗੇ ਆ।
ਜੀ, ਸੋ ਬਿਲਕੁਲ, ਸੋ ਇਹ ਵੀ ਇੱਕ ਅ, ਵੱਡਾ ਜਿਹੜਾ ਉਹ ਫੈਸਲਾ ਸੁਪਰੀਮ ਕੋਰਟ ਨੇ ਜਿਹੜਾ ਉਹ ਸੁਣਾਇਆ ਹੈ ਮੌਂਟਗੋਮਰੀ ਕਾਉਂਟੀ ਦਾ, ਜਿੱਦਾਂ ਹਰਜੋਤ ਸਿੰਘ ਜੀ ਨੇ ਦੱਸਿਆ ਵੀ ਇਸ ਦੇ ਵਿੱਚ ਆ। ਸੋ ਅੱਜ ਸੁਪਰੀਮ ਕੋਰਟ ਦੀ ਟਰਮ ਦਾ ਲਾਸਟ ਦਿਨ ਹੈਗਾ ਆ, ਮੈਂ ਇੱਕ ਵਾਰੀ ਫੇਰ ਦੱਸਦੇ ਜਾਈਏ, ਤੇ ਫਿਰ ਅਕਤੂਬਰ ਦੇ ਵਿੱਚ ਦੁਬਾਰਾ ਜਿਹੜਾ ਉਹ ਆਉਣਗੇ ਅ, ਤੇ ਇਸ ਨੂੰ ਜਿਹੜਾ ਉਹ ਲੈ ਕੇ ਅ, ਸੋ ਅ, ਆਪਾਂ ਜਿੱਦਾਂ ਉਹ ਅ, ਦੱਸ ਰਹੇ ਆ L G B T Q ਦੀਆਂ ਜਿਹੜੀਆਂ ਕਹਿੰਦੇ ਵੀ ਜੇ ਉਹਨਾਂ ਨੂੰ ਸਟੋਰੀਜ਼ ਦੇ ਵਿੱਚ ਲੱਗਦਾ ਹੈ, ਤਾਂ ਇਹ ਵੀ ਛੇ ਤਿੰਨ ਦੇ ਫੈਸਲੇ ਦੇ ਨਾਲ, ਡਿਸੀਜਨ ਦੇ ਨਾਲ ਅ, ਅ, ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਜਿਹੜਾ ਉਹ ਸੁਣਾਇਆ। ਇਸ ਦੇ ਵਿੱਚ ਜਿਹੜੇ ਜਸਟਿਸ ਸੈਮੂਅਲ ਅਲੀਟੋ ਜੂਨੀਅਰ ਆ, ਉਹਨਾਂ ਨੇ ਮੈਜੋਰਟੀ ਦੇ ਲਈ ਜਿਹੜਾ ਆਪਣਾ ਓਪੀਨੀਅਨ ਆ ਅ, ਉਹ ਲਿਖਿਆ ਆ। ਉਹਨਾਂ ਨੇ ਇਹ ਕਿਹਾ ਵੀ ਜਿਹੜੇ ਅ, ਬੱਚਿਆਂ ਨੂੰ ਜਿਹੜੀਆਂ ਇਹ ਇਨਸਟਰਕਸ਼ਨਸ ਆ, ਉਹ ਕਾਫੀ ਜ਼ਿਆਦਾ ਖਤਰਨਾਕ ਥ੍ਰੈਟ ਆ, ਰੀਅਲ ਥ੍ਰੈਟ ਜਿਹੜਾ ਉਹ ਹੈਗਾ ਆ, ਖਾਸ ਕਰਕੇ ਜਦੋਂ ਆਪਾਂ ਰਿਲੀਜੀਅਸ ਬਲੀਫਸ ਐਂਡ ਪ੍ਰੈਕਟਿਸਿਸ ਦੀ ਜਿਹੜੀ ਆ ਉਹ ਅ, ਗੱਲ ਜਿਹੜੀ ਉਹ ਕਰਦੇ ਹੈਗੇ ਆ। ਸੋ ਅ, ਜਿਹੜੇ ਜਸਟਿਸ ਸੋਟੋਮਾਯੋਰ ਆ, ਉਹਨਾਂ ਨੇ ਡਿਸੈਂਟ ਦੇ ਵੱਲੋਂ ਜਿਹੜਾ ਆ ਉਹ ਅ, ਲਿਖਿਆ ਆ। ਉਹ ਕਹਿੰਦੇ ਵੀ ਪਬਲਿਕ ਸਕੂਲ ਦੇ ਜਿਹੜੇ ਕੋਰ ਪ੍ਰੀਮਾਈਸ ਹੈਗਾ ਆ, ਉਸ ਦੇ ਉੱਤੇ ਇਹ ਫੈਸਲੇ ਦੇ ਨਾਲ ਜਿਹੜਾ ਉਹ ਵਾਰ ਅ, ਹੁੰਦਾ ਆ। ਕਹਿੰਦੇ ਵੀ ਅ, ਜਿਹੜਾ ਮੇਨ ਫੋਕਸ ਪਬਲਿਕ ਸਕੂਲ 'ਚ ਹੁੰਦਾ ਵੀ ਸਾਰਿਆਂ ਨੂੰ ਇਕੱਠੇ ਮਿਲਾ ਕੇ ਜਿਹੜਾ ਉਹ ਲਰਨ ਕਰਾਉਣਾ, ਚਾਹੇ ਉਹ ਫੇਥ ਆ, ਚਾਹੇ ਵੱਖਰੇ ਕਨਸੈਪਟਸ ਆ ਜੋ ਸੁਸਾਇਟੀ ਦੇ ਕਨਸੈਪਟ ਆ, ਇਹ ਫੈਸਲਾ ਉਸ ਦੇ ਉਲਟ ਜਿਹੜਾ ਆ ਉਹ ਹੁਣ ਜਾਵੇ।
ਸੋ ਮੈਰੀਲੈਂਡ 'ਚ ਜੋ ਐਲੀਮੈਂਟਰੀ ਸਕੂਲ ਆ, ਉੱਥੇ ਜੋ ਬੁੱਕਸ ਆ ਉਹ ਇਹ ਪੜ੍ਹਾਈਆਂ ਜਾਂਦੀਆਂ ਸੀਗੀਆਂ ਵੀ ਅੰਕਲ ਬੋਬੀਜ਼ ਵੈਡਿੰਗ, ਉਹ ਇੱਕ ਗੇ ਕਰੈਕਟਰ ਸੀਗਾ ਅ, ਜਿਹੜਾ ਜਿਹਦਾ ਵਿਆਹ ਹੋ ਰਿਹਾ ਸੀ, ਤੇ ਬੋਰਨ ਰੈਡੀ, ਤੇ ਉਹਦੇ ਬਾਅਦ ਇੱਕ ਟਰਾਂਸਜੈਂਡਰ ਉਹਦਾ ਬੱਚਾ ਹੁੰਦਾ ਅ, ਤੇ ਉਹ ਆਇਡੈਂਟੀਫਾਈ ਐਜ਼ ਏ ਬॉय ਕਰਦਾ। ਸੋ ਦੋ ਮੁਸਲਮ, ਇੱਕ ਮੁਸਲਮ ਕਪਲ ਜਿਹਦੇ ਵਿੱਚ ਤਾਮਰ ਮਹਿਮੂਦ ਤੇ ਇਨਸ ਬਰਾਕਤ, ਇਹਨਾਂ ਨੇ ਸੂ ਕੀਤਾ ਸੀ ਐਲੀਮੈਂਟਰੀ ਸਕੂਲ ਨੂੰ। ਉਸ ਤੋਂ ਬਾਅਦ ਕੈਥੋਲਿਕ ਤੇ ਯੂਕਰੇਨੀਅਨ ਆਰਥੋਡੋਕਸ ਚਰਚਸ ਵੀ ਇਸ ਸੂ ਦੇ ਵਿੱਚ ਇਨਵੋਲਵ ਹੋ ਗਏ ਸੀ। ਸੋ ਹੁਣ ਉਸ ਤੋਂ ਬਾਅਦ ਇਹ ਜਿਹੜਾ ਹੁਣ ਡਿਸੀਜਨ ਯੂ ਐਸ ਦੀ ਸੁਪਰੀਮ ਕੋਰਟ ਨੇ ਦੇ ਦਿੱਤਾ ਹੈਗਾ। ਸੋ ਆਪਣੇ ਬੱਚਿਆਂ ਦੇ ਨਾਲ ਬਿਲਕੁਲ ਜੋ ਉਹਨਾਂ ਨੂੰ ਸਕੂਲ 'ਚ ਪੜ੍ਹਾਇਆ ਜਾਂਦਾ ਹੈ, ਕੁਝ ਵੀ ਪੜ੍ਹਾਇਆ ਜਾਂਦਾ, ਉਹਦੇ ਬਾਰੇ ਜ਼ਰੂਰ ਗੱਲਬਾਤ ਕਰਿਆ ਕਰੋ। ਉਹ ਤੋਂ ਬਾਅਦ ਫਿਰ ਤੁਸੀਂ ਜਿਹੜੇ ਆ ਆਪਣੇ ਟੀਚਰਸ ਆ, ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ।
ਜੀ, ਇਹ ਪਹਿਲਾਂ ਹੀ ਦੱਸ ਦਈਏ ਵੀ ਇਹ ਜਿਹੜੀ ਚੈਰਿਟੀ ਆ, ਇਹ ਜਿਹੜੀ ਆਰਗੇਨਾਈਜੇਸ਼ਨ ਆ, ਇਹ ਪਹਿਲਾਂ ਵੀ ਅ, ਅ, ਅਦਾਲਤਾਂ ਦੇ ਵਿੱਚ ਜਿਹੜੀ ਉਹ ਰਹੀ ਆ। ਟੈਕਸ ਐਗਜ਼ੈਂਪਸ਼ਨ ਦੇ ਲਈ ਇਹਨਾਂ ਨੇ ਫਾਈਲ ਜਿਹੜਾ ਉਹ ਕੀਤਾ ਸੀਗਾ, ਕੈਥੋਲਿਕ ਚਰਚ ਜਿਹੜਾ ਰਿਸੀਵ ਕਰਦਾ ਆ, ਅ, ਪਰ ਇਹ ਚਾਰ ਚਾਰ ਦੇ ਡਿਸੀਜਨ ਦੇ ਨਾਲ ਮਈ ਦੇ ਵਿੱਚ ਡੈਡਲੌਕ ਜਿਹੜਾ ਉਹ ਹੋਇਆ ਸੀਗਾ, ਜਿਹੜਾ first public religious charter school ਦੇ ਕ੍ਰੀਏਸ਼ਨ ਨੂੰ ਜਿਹੜਾ ਉਹ ਰੋਕ ਦਿੱਤਾ ਗਿਆ ਸੀਗਾ ਉਸ ਟਾਈਮ ਦੇ ਜਿਹੜਾ ਉਹ ਉੱਤੇ। ਅ, ਸੋ ਮੌਂਟਗਮਰੀ ਕਾਉਂਟੀ 'ਚ ਇਹ ਜਿਹੜੀਆਂ ਕਿਤਾਬਾਂ, ਹਰਜੋਤ ਸਿੰਘ ਜੀ, ਦੋ ਹਜ਼ਾਰ ਬਾਈ ਤੋਂ ਪੜ੍ਹਾਈਆਂ ਜਿਹੜੀਆਂ ਉਹ ਅ, ਜਾ ਰਹੀਆਂ ਨੇ, ਜਿੱਦਾਂ ਅੰਕਲ ਬੌਬੀ ਵੈਡਿੰਗ ਤੇ ਲਵ ਵਾਇਲਟ ਦਾ ਜਿਹੜਾ ਉਹ ਦੱਸਿਆ ਵੀ ਤਿੰਨ ਜੋੜਿਆਂ ਨੇ ਤੇ ਇਹ ਜਿਹੜੀ ਆਰਗੇਨਾਈਜੇਸ਼ਨ ਆ ਕਿਡਸ ਫਸਟ, ਉਹਨਾਂ ਦੇ ਦੁਆਰਾ ਜਿਹੜਾ ਇਹ ਲਾਸੂਟ ਲਿਆਂਦਾ ਗਿਆ ਸੀਗਾ। ਸੋ ਇ- ਇਸ ਦੇ ਵਿੱਚ ਵੀ ਜਿਹੜੀ ਇੱਕ ਵੱਡੀ ਜਿੱਤ ਇਹਨਾਂ ਦੀ ਅ, ਜਿਹੜੀ ਉਹ ਹੋਈ ਹੈ। ਟਰੰਪ ਐਡਮਿਨਿਸਟ੍ਰੇਸ਼ਨ ਇਹਨਾਂ ਪਰਿਵਾਰਾਂ ਦੇ ਨਾਲ ਤੇ ਇਸ ਆਰਗੇਨਾਈਜੇਸ਼ਨ ਦੀ ਪਿੱਠ ਦੇ ਉੱਤੇ ਜਿਹੜਾ ਉਹ ਅ, ਖੜਾ ਸੀਗਾ, ਅ, ਉਹਨਾਂ ਨੇ ਅ, ਜਿਹੜਾ ਉਹ ਬੈਕ ਕਰ ਰਿਹਾ ਸੀਗਾ ਇਹਨਾਂ ਪੇਰੈਂਟਸ ਨੂੰ ਅ, ਅਤੇ ਜਸਟਿਸਿਸ ਜਿਹੜੇ ਆ ਉਹ ਜਸਟਿਸਿਸ ਨੂੰ ਕਹਿ ਰਿਹਾ ਸੀਗਾ ਕੋਰਟ ਦੇ ਵੀ ਇਹਨਾਂ ਦੇ ਨਾਲ ਇੰਪ੍ਰੋਪਰਲੀ ਜਿਹੜੇ ਆ ਫੋਰਸ ਕਰ ਰਹੇ ਆ ਇਹਨਾਂ ਫੈਮਿਲੀਜ਼ ਨੂੰ ਚੂ- ਅ, ਜਿਹੜਾ ਚੂਜ਼ ਕਰਨ ਦੇ ਲਈ ਵੀ ਉਹ ਆਪਣੇ ਜਿਹੜੇ ਰਿਲੀਜੀਅਸ ਬਲੀਵਸ ਆ ਅ, ਉਹਦੇ ਲਈ ਜਾਣ ਜਾਂ ਪਬਲਿਕ ਸਕੂਲ ਦਾ ਜਿਹੜਾ ਬੈਨੀਫਿਟ ਆ ਉਹ ਜਿਹੜਾ ਉਹ ਲੈਣ। ਸੋ ਹੁਣ ਆਪਟ ਆਊਟ ਕਰਨ ਦੀ ਜਿਹੜੀ ਆਪਸ਼ਨ ਆ ਉਹ ਇਸ ਦੇ ਵਿੱਚ ਇਹਨਾਂ ਨੂੰ ਦੇ ਦਿੱਤੀ ਗਈ ਹੈਗੀ ਆ।